ਹਾਂ, maa ki god trust ਦੇ ਸੇਵਾਦਾਰ, ਗੱਟੇ ਊਂ ਦਿਖਾ ਦੇ, ਕਣਕ ਮੈਂ ਲੈ ਕੇ ਆਇਆ ਬਾਈ। ਤੇ ਸੇਵਾਦਾਰ ਬਾਈ ਜਗਜੀਤ ਜੀ Talwandi ਆਕਲੀਆਂ ਤੋਂ, ਤੇ ਨਾਲ ਬਾਈ ਆਪਣਾ ਕੀ ਨਾਂ ਹੈਗਾ? ਸੁਖਦੀਪ, ਇਹ ਵੀ Talwandi ਆਕਲੀਆਂ। ਬਾਈ ਹੋਰੀ 4 ਗੱਟੇ ਲੈ ਕੇ ਆਏ ਕਣਕ ਦੇ ਹਨਾ ਪੰਛੀਆਂ ਲਈ। ਤੇ ਅੱਜ ਮੈਂ ਇਹਨਾਂ ਨੂੰ ਆਖਿਆ, ਮੈਂ ਬਾਈਆਂ ਨੂੰ ਹਨਾ, ਤੇ ਮੈਂ ਕਿਹਾ ਯਾਰ ਤੁਸੀਂ ਆਪਦੇ ਹੱਥਾਂ ਨਾਲ ਹੀ ਤੁਸੀਂ ਇਹ ਸੇਵਾ ਕਰੋ। ਪਾ ਦੇ ਬਾਈ ਇਹਦੇ ਵਿੱਚ ਭਰ ਦੇ ਇਹਨੂੰ। ਤੇ
ਦਾਣੇ ਤਾਂ ਬਾਈ ਉਹਦੇ ਚ ਪਾਣੇ ਆ।
ਹਾਂ, ਇਹਦੇ ਚ ਪਾ ਦੇ ਬਈ ਦਾਣੇ। ਇਹ ਦੋਸਤੋ ਦਿਖਾਉਣ ਦਾ ਕੋਈ ਇਹ ਨਹੀਂ ਹੈ ਨਾ ਵੀ ਬਾਹਲੇ ਵੱਡੇ ਸੀ ਸੇਵਾਦਾਰ ਆ, ਉਹ ਚੀਜ਼ ਨਹੀਂ, ਪਰ ਯਾਰ ਜਿੰਨਾ ਕੁ ਹੋ ਸਕਦਾ ਨਾ ਵੀ ਕੁਦਰਤ ਨੂੰ ਨਾ ਬਚਾਉਣ ਲਈ ਆਪਾਂ ਕਰੀਏ ਹਨਾ, ਯਤਨ ਕਰੀਏ। ਤੇ ਇੱਕ ਸੇਵਾ ਯਾਰ ਦਸਵੰਧ ਕੱਢਣਾ, ਕੋਈ ਮੰਨ ਕੇ ਚੱਲੋ ਵੀ ਲੰਗਰ ਲਾ ਕੇ ਕੱਢਦਾ, ਆਪਾਂ ਇਹ ਕੁਦਰਤ ਲਈ ਜਿੰਨਾ ਕੁ ਹੋ ਸਕਦਾ ਪੇੜ ਪੌਦੇ ਲਾਓ ਤੇ ਜਿੰਨਾ ਹੋ ਸਕਦਾ ਇਹ ਪੰਛੀਆਂ ਲਈ ਦਾਣਾ ਪਾਣੀ ਹੈ ਨਾ, ਕਿਉਂ ਗਰਮੀ ਦਾ ਮੌਸਮ ਆ। maa ki god trust ਵੱਲੋਂ ਸਾਡਾ 12 ਮਹੀਨੇ 30 ਦਿਨ ਇਹ ਸੇਵਾ ਚੱਲਦੀ ਹੈ, ਕਿਉਂ ਪੰਛੀ ਹਰ ਚੀਜ਼ ਇਹ ਚੀਜ਼ ਦੇਖਦੇ ਆ। ਬਾਈ ਜਗਜੀਤ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ?
ਅਸੀਂ ਬਹੁਤ ਖੁਸ਼ ਹਾਂ ਵੀਰੇ ਸੇਵਾ ਤੋਂ।
ਓਕੇ।
ਬਹੁਤ ਸੋਹਣੀ ਲੱਗਦੀ ਹੈ, ਮਨ ਨੂੰ ਸਕੂਨ ਮਿਲਦਾ, ਮਨ ਖੁਸ਼ ਹੁੰਦਾ ਸੇਵਾ ਕਰਕੇ, ਮਨ ਨੂੰ ਸਕੂਨ ਮਿਲਦਾ।
ਤੇ ਆ ਬਾਈ ਨਵਾਂ ਜੁੜਿਆ ਆਪਣਾ। ਹਾਂਜੀ, ਬਾਈ ਜੀ ਤੋਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਧਰ ਜੁੜੇ ਹੋਏ?
ਮੈਨੂੰ 1.5 ਸਾਲ ਹੋ ਗਏ ਵੀਰੇ, ਮੈਂ ਬਹੁਤ ਖੁਸ਼ ਹਾਂ ਇੱਥੇ।
ਜਦੋਂ ਆਪਣੀ ਬੇਬੇ ਦਾ ਆਪਰੇਸ਼ਨ ਹੋਇਆ ਉਹ ਤੋਂ ਪਹਿਲਾਂ, ਉਹ ਤੋਂ ਬਾਅਦ ਕਿਵੇਂ ਹੈ ਘਰ ਦੇ ਵਿੱਚ?
ਹਾਂ, ਮੈਂ ਬਹੁਤ ਬਹੁਤ ਖੁਸ਼ ਹਾਂ।
ਚੜ੍ਹਦੀ ਕਲਾ ਨਾ?
ਹਾਂ, ਚੜ੍ਹਦੀ ਕਲਾ ਵੀਰੇ, ਜਿੱਦਾਂ ਦਾ ਮੈਂ ਇਸ ਟਰਸਟ ਨਾਲ ਜੁੜਿਆ ਜਾਂ ਸੇਵਾ ਕਰਦਾ, ਬਹੁਤ ਚੜ੍ਹਦੀ ਕਲਾ ਵੀਰੇ।
ਠੀਕ ਹੈ। ਇਹ ਹੁੰਦੀ ਹੈ ਦੋਸਤੋ, ਤੁਹਾਨੂੰ ਮੈਂ ਅੱਜ ਥੋੜ੍ਹਾ ਜਿਹਾ ਅਸੀਂ ਲੇਟ ਹੋ ਗਏ, ਨਹੀਂ ਤੁਹਾਨੂੰ ਨਾਲ ਦੀ ਨਾਲ ਪੰਛੀ ਆਉਂਦੇ ਵੀ ਦਿਖਾ ਦਿੰਦੇ ਆ ਨਾ। ਬਹੁਤ ਵੀਡੀਓ ਤੁਸੀਂ ਦੇਖੀਆਂ ਹੋਣਗੀਆਂ, ਤੇ ਇਸ ਕਰਕੇ ਵੀਡੀਓ ਬਣਾਉਣੇ ਆ ਤਾਂ ਕਿ ਕਿਸੇ ਭਰਾ ਨੂੰ ਸੇਧ ਮਿਲ ਸਕੇ। ਬਾਕੀ ਜਿਹੜੀ ਅੱਜ ਦੀ ਜਵਾਨੀ ਆ ਨਾ, ਉਹ ਕਾਫੀ ਜ਼ਿਆਦਾ ਭਰਾ ਐਕਟਿਵ ਵੀ ਹੋ ਗਏ। ਬਹੁਤ ਜਗ੍ਹਾ ਸਾਡੀ ਇਹ ਚੀਜ਼ ਦੇਖ ਕੇ ਕਟੋਰੇ ਵੀ ਲਾ ਰਹੇ ਆ, ਬਹੁਤ ਜਗ੍ਹਾ ਜਗਜੀਤ ਅੱਗੇ ਲਾਤੇ ਭਰਾ ਨੇ, ਠੀਕ ਹੈ, ਵੀ ਜੁੜੇ ਹੋਏ ਆ, ਚਲੋ ਸੇਵਾ ਕਰਦੇ ਆ ਨਾ।